ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਪਿਛਲੇ ਕੁਝ ਦਿਨਾਂ ਤੋਂ ਵਾਇਰਲ ਹੋ ਰਹੀ ਵੀਡੀਓ ਬਾਰੇ ਗੱਲ ਕਰਨ ਲੱਗੇ ਹਾਂ, ਜਿਹੜੀ ਕਿ ਇੱਕ ਬੱਚਾ ਗੁੰਮ ਹੋ ਗਿਆ ਸੀਗਾ ਤੇ ਜਿਹੜਾ ਗੰਡੀਵਿੰਡ ਧੱਤਲ ਦਾ ਇੱਕ ਪਰਿਵਾਰ ਸੀਗਾ, ਉਹਨਾਂ ਨੂੰ ਮਿਲਿਆ ਸੀਗਾ।
ਤੂੰ ਗੁਰਦੁਆਰੇ ਤੋਂ ਬਾਹਰ ਆਇਆ ਸੀ ਪਹਿਲਾਂ?
ਤੇ ਉਹ ਬੱਚਾ ਗੁੰਮ ਕਿਵੇਂ ਹੋਇਆ, ਉਹ ਇਹਨਾਂ ਨੂੰ ਕਿਵੇਂ ਮਿਲਿਆ, ਉਹਦੇ ਬਾਰੇ ਤੁਹਾਨੂੰ ਦੱਸਣ ਲੱਗੇ ਹਾਂ ਅੱਜ। ਉਹ ਬੱਚਾ ਅਸਲ ਦੇ ਵਿੱਚ ਉਹਦਾ ਪਰਿਵਾਰ ਆਇਆ ਸੀ ਨੌਸ਼ਹਿਰੇ, ਠੀਕ ਹੈ ਜੀ, ਗੁਰਦੁਆਰਾ ਸਾਹਿਬ ਖੜੇ ਦਾ ਖਾਲਸਾ, ਉੱਥੇ ਉਹਨਾਂ ਦਾ ਪਰਿਵਾਰ ਆਇਆ ਸੀਗਾ, ਮੰਮੀ ਡੈਡੀ ਦੇ ਨਾਲ ਆਇਆ ਸੀਗਾ ਆਪਣੇ ਦੇ ਨਾਲ। ਤੇ ਉਹ ਬੱਚਾ ਉੱਥੋਂ ਜਦੋਂ ਗੁੰਮ ਹੋ ਗਿਆ ਤੇ ਉਹਦੇ ਮਾਂ ਪਿਓ ਨੇ ਬਹੁਤ ਭਾਲ ਕੀਤੀ ਪਰ ਮਿਲਿਆ ਨਹੀਂ। ਉਹ ਬੱਚਾ ਗੰਡੀਵਿੰਡ ਧੱਤਲ ਦੇ ਇੱਕ ਪਰਿਵਾਰ ਨੂੰ ਮਿਲਿਆ, ਉਹ ਗੁਰਸਿੱਖ ਪਰਿਵਾਰ ਸੀਗਾ, ਉਹਨਾਂ ਨੂੰ ਮਿਲਿਆ, ਗੰਡੀਵਿੰਡ ਧੱਤਲ ਦੇ ਸੀਗੇ ਪਰਿਵਾਰ ਉਹ।
ਅੱਛਾ, ਇਹਨੇ ਵੀਰ ਨੇ ਹੱਥ ਦਿੱਤਾ ਬੱਚੇ ਨੇ।
ਤੇ ਉਹਨਾਂ ਨੇ ਆਪਣੇ ਨਾਲ ਲੈ ਆਂਦਾ ਬੱਚੇ ਨੂੰ, ਆਪਣੇ ਘਰ ਲੈ ਕੇ ਆਏ।
ਅੱਛਾ।
ਤੇ ਉਹਨੂੰ ਪੁੱਛਿਆ, ਤੇ ਜਦੋਂ ਬੱਚੇ ਨੂੰ ਪੁੱਛਿਆ ਵੀ ਤੂੰ ਕਿੱਥੋਂ ਦਾ ਰਹਿਣ ਵਾਲਾ ਵਾ, ਕਿਵੇਂ ਆ, ਉਹਨੂੰ ਕੁਛ ਯਾਦ ਨਹੀਂ ਸੀ। ਤੇ ਬੱਚੇ ਨੇ ਦੱਸਿਆ ਕਿ ਵੀ ਮੈਨੂੰ ਬੰਦੂਕ ਦੀ ਨੋਕ ਤੇ ਕੋਈ ਲੈ ਕੇ ਆਏ ਸੀਗੇ, ਮੈਨੂੰ ਕਿਡਨੈਪ ਕਰਕੇ।
ਫਿਰ ਝਾੜੀਆਂ ਹੀ ਛੁਪ ਕੇ ਮੈਨੂੰ ਕਹਿੰਦੇ ਇੱਧਰ ਆ ਜਾ।
ਉਹਨਾਂ ਨੇ ਮੈਨੂੰ ਪਹਿਲਾਂ ਬਾਹਰ ਬੁਲਾਇਆ ਗੁਰਦੁਆਰਾ ਸਾਹਿਬ ਤੋਂ।
ਤੂੰ ਗੁਰਦੁਆਰੇ ਤੋਂ ਬਾਹਰ ਆਇਆ ਸੀ ਪਹਿਲਾਂ?
ਉਸ ਤੋਂ ਬਾਅਦ ਉਹ ਝਾੜੀਆਂ 'ਚ ਲੁਕੇ ਸੀਗੇ ਤੇ ਉਹਨਾਂ ਨੇ ਮੈਨੂੰ ਬੰਦੂਕ ਵਿਖਾਈ, ਧਮਕੀ ਦਿੱਤੀ ਕਿ ਮੇਰੇ ਮਾਂ ਪਿਓ ਨੂੰ ਮਾਰ ਦੇਣਗੇ, ਨਹੀਂ ਤਾਂ ਤੂੰ ਸਾਡੇ ਨਾਲ ਚੱਲ। ਉਹ ਬੱਚੇ ਨੇ ਜੋ ਦੱਸਿਆ ਤੇ ਉਸ ਤੋਂ ਬਾਅਦ ਉਹ ਆਂਦਾ ਵੀ ਮੈਨੂੰ ਬੇਹੋਸ਼ ਕਰਕੇ ਤੇ ਉਹ ਲੈ ਗਏ ਆ, ਮੈਨੂੰ ਕੁਛ ਯਾਦ ਨਹੀਂ ਉਸ ਤੋਂ ਬਾਅਦ। ਫਿਰ ਉਹਨਾਂ ਨੇ ਮੈਨੂੰ ਖੇਤਾਂ ਦੇ ਵਿੱਚ ਸੁੱਟ ਦਿੱਤਾ ਤੇ ਖੇਤਾਂ ਦੇ ਵਿੱਚ ਸੁੱਟ ਦਿੱਤਾ। ਜਦੋਂ ਮੈਨੂੰ ਹੋਸ਼ ਆਈ ਤੇ ਮੈਂ ਬਾਹਰ ਆਇਆ ਤੇ ਮੈਂ ਵੇਖਿਆ ਕਿ ਵੀ ਇੱਕ ਬਜ਼ੁਰਗ ਜਾ ਰਹੇ ਆ, ਗੁਰਸਿੱਖ ਹੈਗੇ ਆ, ਤੇ ਮੈਂ ਇਹਨਾਂ ਨੂੰ ਹੱਥ ਦਿੰਦਾ ਵਾਂ। ਤੇ ਉਹਨੇ ਮੋਟਰਸਾਈਕਲ ਰੁਕਵਾਇਆ ਉਹਨਾਂ ਦਾ ਤੇ ਉਹਨਾਂ ਨੂੰ ਕਿਹਾ ਕਿ ਵੀ ਮੈਨੂੰ ਨਾਲ ਲੈ ਜਾਓ।
ਹਾਂ, ਛੋਟੇ ਦਾ।
ਜਦੋਂ ਉਹਨਾਂ ਨੇ ਮੋਟਰਸਾਈਕਲ ਰੋਕਿਆ, ਬੱਚਾ ਵੇਖਿਆ, 8-10 ਸਾਲ ਦਾ ਬੱਚਾ ਸੀਗਾ, ਤੇ ਉਹਨਾਂ ਨੇ ਨਾਲ ਲੈ ਆਂਦਾ ਆਪਣੇ ਘਰ, ਆਪਣੇ ਘਰ ਲੈ ਆਂਦਾ। ਜਦੋਂ ਆਪਣੇ ਘਰ ਲੈ ਆਂਦਾ ਤੇ ਉਹਨਾਂ ਨੇ ਬਥੇਰੀ ਪੁੱਛਗਿੱਛ ਕੀਤੀ ਤੇ ਬੱਚੇ ਨੇ ਕੁਝ ਨਹੀਂ ਦੱਸਿਆ, ਬਸ ਇਹੀ ਗੱਲ ਕਹੀ ਜਾਂਦਾ ਸੀਗਾ ਕਿ ਵੀ ਮੈਨੂੰ ਕੁਛ ਯਾਦ ਨਹੀਂਗਾ, ਮੈਨੂੰ ਸਿਰਫ ਇੰਨਾ ਯਾਦ ਆ ਕਿ ਮੈਨੂੰ ਬੰਦੂਕ ਦੀ ਨੋਕ ਤੇ ਉਹਨਾਂ ਨੇ ਬੇਹੋਸ਼ ਕਰਕੇ ਮੈਨੂੰ ਖੇਤਾਂ 'ਚ ਸੁੱਟ ਕੇ ਗਏ ਆ। ਅਸਲ ਇਹਦੀ ਸੱਚਾਈ ਉਦੋਂ ਸਾਹਮਣੇ ਆਈ ਜਦੋਂ ਸਾਰੇ CCTV ਕੈਮਰੇ ਫੋਲਣ ਤੋਂ ਬਾਅਦ ਤੇ ਉਹਦੇ ਪਰਿਵਾਰ ਨੂੰ ਮਿਲਣ ਤੋਂ ਬਾਅਦ ਸਾਨੂੰ ਪਤਾ ਲੱਗਿਆ ਉਹਨਾਂ ਨੇ ਅਸਲ ਦੇ ਵਿੱਚ ਬੱਚੇ ਦੀ ਇਹ ਮਨ ਘੜਤ ਕਹਾਣੀ ਸੀਗੀ ਕਿ ਵੀ ਮੈਨੂੰ ਕਿਸੇ ਨੇ ਬੰਦੂਕ ਦੀ ਨੋਕ ਤੇ ਲੈ ਕੇ ਆਂਦਾ, ਇਹ ਉਹਦੀ ਸਾਰੀ ਮਨ ਘੜਤ ਕਹਾਣੀ ਸੀਗੀ। ਅਸਲ ਦੇ ਵਿੱਚ ਬੱਚਾ ਖੁਦ ਲਿਫਟ ਲੈ ਲੈ ਕੇ, ਪਹਿਲਾਂ ਉਹਨੇ ਟਰੈਕਟਰ ਵਾਲਿਆਂ ਤੋਂ ਲਿਫਟ ਲਈ ਆ, ਫਿਰ ਰਸਤੇ 'ਚੋਂ ਕੋਈ ਲਿਫਟ ਲੈ ਕੇ ਤੇ ਫਿਰ ਉਹ ਉੱਥੋਂ ਤੱਕ ਆਇਆ। ਅਸਲ ਦੇ ਵਿੱਚ ਕੀ ਸੀਗਾ, ਉਹਦੇ ਮਾਂ ਪਿਓ ਉਹਨੂੰ ਝਿੜਕਦੇ ਸੀਗੇ ਬਿਨਾਂ ਵਜ੍ਹਾ, ਬਿਨਾਂ ਵਜ੍ਹਾ ਝਿੜਕਦੇ। ਉਹਦਾ ਕਰਕੇ ਉਹਨੇ ਕੀ ਕੀਤਾ ਕਿ ਵੀ ਸੋਚਿਆ ਕਿ ਵੀ ਮੈਂ ਅਨੰਦਪੁਰ ਸਾਹਿਬ ਜਾਣਾ ਵਾ, ਕਿਸੇ ਤੋਂ ਸੁਣਿਆ ਹੋਊਗਾ ਕਿ ਅਨੰਦਪੁਰ ਸਾਹਿਬ ਕਮਰੇ ਵਗੈਰਾ ਮਿਲ ਜਾਂਦੇ ਆ ਉੱਥੇ ਤੇ ਰਹਿਣ ਵਾਸਤੇ, ਤੇ ਉੱਥੇ ਗੁਰਦੁਆਰਾ ਸਾਹਿਬ ਮੈਂ ਸੇਵਾ ਕਰੀ ਜਾਊਂਗਾ ਤੇ ਉੱਥੋਂ ਮੈਂ ਉੱਥੇ ਰਹੀ ਜਾਊਂਗਾ। ਉਹਨੇ ਐਵੇਂ ਸੋਚਿਆ। ਉਹਨੇ ਫਿਰ ਉੱਥੋਂ ਗੁਰਦੁਆਰਾ ਸਾਹਿਬ ਤੋਂ ਨਿਕਲਿਆ, ਲਿਫਟ ਲਈ ਇੱਕ ਟਰੈਕਟਰ ਵਾਲੇ ਤੋਂ, ਉਹਨਾਂ ਤੋਂ ਲਿਫਟ ਲੈ ਕੇ ਫਿਰ ਉਸ ਤੋਂ ਅੱਗੇ ਆਇਆ ਤੇ ਜਦੋਂ ਉਹ ਪਹੁੰਚ ਗਿਆ ਦਦੇਹਰ ਸਾਹਿਬ ਦੇ ਲਾਗੇ, ਓਨੇ ਚਿਰ ਨੂੰ ਹਨੇਰਾ ਹੋ ਗਿਆ। ਫਿਰ ਉਹਨੂੰ ਦਿਸਿਆ ਕਿ ਵੀ ਹੁਣ ਮੈਂ ਤਾਂ ਘੁਸ ਗਿਆ ਵਾਂ, ਹੁਣ ਕਿਵੇਂ ਕਰਾਂ। ਫਿਰ ਜਦੋਂ ਚਲੋ ਉਹਨਾਂ ਨੂੰ ਉਹ ਬਜ਼ੁਰਗ ਦਿਖੇ, ਉਹਨਾਂ ਨੂੰ ਉਹਨਾਂ ਨੇ ਹੱਥ ਦਿੱਤਾ ਬੱਚੇ ਨੇ ਤੇ ਉਹਨਾਂ ਦੇ ਨਾਲ ਬਹਿ ਕੇ ਉਹਨਾਂ ਦੇ ਘਰ ਆ ਗਿਆ। ਪਰ ਉਹ ਇੰਨਾ ਡਰ ਚੁੱਕਾ ਸੀਗਾ, ਓਨੇ ਚਿਰ ਨੂੰ ਸਹਿਮ ਚੁੱਕਾ ਸੀਗਾ ਕਿ ਉਹ ਆਪਣਾ ਸਭ ਕੁਝ ਦੱਸ ਹੀ ਨਹੀਂ ਪਾ ਰਿਹਾ ਉਹਨਾਂ ਨੂੰ ਕਿ ਵੀ ਮੇਰੇ ਨਾਲ ਹੋਇਆ ਕੀ। ਤੇ ਜਾਂ ਉਹ ਡਰ ਗਿਆ ਇਸ ਗੱਲੋਂ ਕਿ ਵੀ ਜੇ ਮੈਂ ਸੱਚ ਦੱਸਤਾ, ਇੱਕ ਤਾਂ ਉਹ ਘਰ ਵੀ ਨਹੀਂ ਸੀ ਜਾਣਾ ਚਾਹੁੰਦਾ ਉਦੋਂ। ਉਹਨੇ ਇਹ ਸੋਚਿਆ ਕਿ ਵੀ ਜੇ ਮੈਂ ਸੱਚ ਦੱਸਤਾ, ਮੇਰੇ ਮਾਂ ਪਿਓ ਨੂੰ ਪਤਾ ਲੱਗ ਗਿਆ, ਉਹਨਾਂ ਨੇ ਮੈਨੂੰ ਕੁੱਟਣਾ ਮਾਰਨਾ ਵਾ। ਇਸ ਕਰਕੇ ਹੋ ਸਕਦਾ ਵੀ ਉਹਨੇ ਇਹ ਸੱਚ ਦੱਸਣ ਤੋਂ ਕਿਨਾਰਾ ਕੀਤਾ, ਉਹਨੇ ਸੱਚ ਨਹੀਂ ਦੱਸਿਆ। ਫਿਰ ਅਸਲ ਦੇ ਵਿੱਚ ਜਦੋਂ ਇਹ CCTV ਕੈਮਰੇ ਵੇਖੇ ਤੇ ਉਹਦੇ ਮਾਂ ਪਿਓ ਆਏ, ਫਿਰ ਉਹਨਾਂ ਨੇ ਸਾਨੂੰ ਇਹ ਅਸਲ ਸੱਚਾਈ ਦੱਸੀ ਕਿ ਵੀ ਇਸ ਤਰ੍ਹਾਂ ਅਸੀਂ ਚਲੋ ਇਹਨੂੰ ਝਿੜਕਿਆ ਸੀਗਾ ਬੱਚੇ ਨੂੰ, ਤੇ ਫਿਰ ਇਹਨੇ ਆਪਣੇ ਆਪ ਇਹ ਉੱਥੋਂ ਟਰੈਕਟਰ ਤੇ ਬਹਿ ਕੇ ਤੇ ਫਿਰ ਇਹ ਆਇਆ ਵਾ, ਤੇ ਇਹਨੂੰ ਕਿਸੇ ਨੇ ਕਿਸੇ ਬੰਦੂਕ ਦੀ ਨੋਕ ਤੇ ਕਿਸੇ ਨੇ ਬੇਹੋਸ਼ ਨਹੀਂ ਕੀਤਾ, ਕੁਛ ਨਹੀਂ ਹੋਇਆ ਇਹਦੇ ਨਾਲ ਇਹੋ ਜਿਹਾ। ਤੇ ਫਿਰ ਸਾਨੂੰ ਵਿਸ਼ਵਾਸ ਹੋਇਆ ਜਦੋਂ ਅਸੀਂ CCTV ਕੈਮਰੇ ਵੇਖੇ।
ਇਹ ਸੀ CCTV ਕੈਮਰੇ ਦੀਆਂ ਵੀਡੀਓ ਜਿਹੜੀਆਂ ਤੁਸੀਂ ਵੇਖ ਸਕਦੇ ਜੇ ਕਿ ਵੀ ਬੱਚਾ ਕਿਵੇਂ ਉੱਥੋਂ ਆਇਆ ਇੱਥੋਂ ਤੱਕ। ਠੀਕ ਹੈ ਜੀ। ਤੇ ਸੰਗਤ ਜੀ, ਜਦੋਂ ਵੀ ਕੋਈ ਇਹੋ ਜਿਹੀ ਵੀਡੀਓ ਵੇਖਦੇ ਹੁੰਦੇ ਜੇ ਨਾ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਕੋਈ ਵਿਛੜਿਆ ਆਪਣੇ ਪਰਿਵਾਰ ਨੂੰ ਮਿਲ ਸਕੇ। ਇਹ ਬੱਚਾ ਸੀਗਾ ਜੀ ਪਿੰਡ ਰੂੜੇ ਹਾਂਸਲ ਦਾ ਤੇ ਨਾਂ ਸੀਗਾ ਜੁਗਰਾਜ ਸਿੰਘ। ਤੇ ਇਹ ਇੱਕ ਤੁਹਾਡੀ ਵੀਡੀਓ ਸ਼ੇਅਰ ਕਰਨ ਕਰਕੇ ਹੀ ਜਿਹੜਾ ਬੱਚਾ ਵਾ ਇਹ ਆਪਣੇ ਪਰਿਵਾਰ ਨੂੰ ਮਿਲ ਸਕਿਆ, ਨਹੀਂ ਤਾਂ ਹੋ ਸਕਦਾ ਸੀਗਾ ਵੀ ਇਹ ਕਿਸੇ ਇਹੋ ਜਿਹੇ ਐਰੇ ਗੈਰੇ ਹੱਥਾਂ 'ਚ ਲੱਗ ਜਾਂਦਾ ਤੇ ਬੱਚਾ ਆਪਣੇ ਪਰਿਵਾਰ ਨੂੰ ਕਦੀ ਮਿਲ ਨਾ ਸਕਦਾ। ਸਿਰਫ ਇੱਕ ਤੁਹਾਡੀ ਵੀਡੀਓ ਸ਼ੇਅਰ ਕਰਨ ਕਰਕੇ ਹੀ ਇਹ ਬੱਚਾ ਆਪਣੇ ਪਰਿਵਾਰ ਨੂੰ ਮਿਲਿਆ। ਤੇ ਇਹ ਨੇ ਉਹ ਵੀਡੀਓ ਜਿੱਥੇ ਬੱਚਾ ਆਪਣੇ ਆਪ ਹੀ ਆਉਂਦਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ ਹੋਈ ਇਹਦੇ ਨਾਲ। ਇਹ ਬੱਚੇ ਦੀ ਸਾਰੀ ਮਨ ਘੜਤ ਸਟੋਰੀ ਸੀਗੀ।
ਆਪਣੇ ਬੱਚਿਆਂ ਨੂੰ ਤੁਸੀਂ ਬਿਨਾਂ ਵਜ੍ਹਾ ਨਾ ਝਿੜਕਿਆ ਕਰੋ। ਬਿਨਾਂ ਵਜ੍ਹਾ ਉਹਨਾਂ ਨੂੰ ਜੇ ਝਿੜਕੋਗੇ ਤੇ ਹੋ ਸਕਦਾ ਬੱਚੇ ਐਵੇਂ ਦੇ ਕੋਈ ਗਲਤ ਫੈਸਲੇ ਲੈ ਲੈਣ। ਉਹ ਬੱਚਾ 10 ਸਾਲ ਦਾ ਸਾਰਾ ਬੱਚਾ ਸੀਗਾ, ਜੇ ਕਿਸੇ ਉਹੋ ਜਿਹੇ ਬੰਦੇ ਦੇ ਹੱਥ ਲੱਗ ਜਾਂਦਾ ਤੇ ਉਹਨਾਂ ਨੇ ਇਹਨੂੰ ਪਤਾ ਹੀ ਨਹੀਂ ਸੀ, ਪਛਾਣਨ ਯੋਗ ਰਹਿਣ ਹੀ ਨਹੀਂ ਸੀ ਦੇਣਾ। ਇਹ ਬੱਚਾ ਪਛਾਣ 'ਚ ਹੀ ਨਹੀਂ ਸੀ ਆਉਣਾ ਤੇ ਨਾ ਇਹ ਕਦੀ ਆਪਦੇ ਘਰ ਵਾਲਿਆਂ ਨੂੰ ਮਿਲ ਸਕਣਾ ਸੀਗਾ। ਠੀਕ ਹੈ ਜੀ। ਇਸ ਕਰਕੇ ਮੇਰੀ ਸਾਰੀ ਸੰਗਤ ਨੂੰ ਇਹੀ ਬੇਨਤੀ ਆ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ ਤੇ ਉਹਨਾਂ ਨੂੰ ਜਿੰਨਾ ਵੀ ਹੋ ਸਕੇ ਆਪਣੇ ਧਿਆਨ ਦੇ, ਆਪਣੀ ਨਿਗਾਹ ਦੇ ਵਿੱਚ ਰੱਖਿਆ ਕਰੋ, ਨਿਗਾਹ ਹੇਠ ਰੱਖਿਆ ਕਰੋ ਤੇ ਉਹਨਾਂ ਨੂੰ ਬਿਨਾਂ ਵਜ੍ਹਾ ਨਾ ਝਿੜਕਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।